ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਆਪਣੇ YouTube channel ਤੇ। ਸੋ ਦੋਸਤੋ, ਅੱਜ ਦੀ ਵੀਡੀਓ ਆਪਾਂ ਕਰ ਰਹੇ ਹਾਂ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਪ੍ਰਗਤੀ ਟਰੈਕਟਰਸ ਵਾਲਿਆਂ ਦੀ, ਤੇ ਆਪਾਂ ਅੱਗੇ ਵੀ ਇਹਨਾਂ ਦੀ ਵੀਡੀਓ ਕਰਦੇ ਰਹਿੰਦੇ ਹਾਂ ਤੇ ਅੱਜ ਵੀ ਆਪਾਂ ਵੀਡੀਓ ਕਰਨ ਆਏ ਸੀ। ਸੋ ਇਹਨਾਂ ਦਾ ਇੱਕ ਵਾਰੀ ਐਡਰੈਸ ਕਨਫਰਮ ਕਰਾ ਦਈਏ। ਇਹਨਾਂ ਦਾ ਐਡਰੈਸ ਹੈਗਾ ਜੀ ਅਬੋਹਰ ਸੀਤੋ ਰੋਡ ਬਾਈਪਾਸ ਤੇ। ਬਾਕੀ ਅੱਜ ਦੀ ਵੀਡੀਓ ਕਰਨ ਦਾ ਇੱਕ ਖਾਸ ਮਕਸਦ ਸੀਗਾ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਕਾਫੀ ਜ਼ਿਆਦਾ ਹੋ ਰਹੀ ਆ, ਤੇ ਅਸੀਂ ਕੁਝ ਦਿਨਾਂ ਤੋਂ ਜਾ ਰਹੇ ਹਾਂ ਜੀ ਪੱਠਿਆਂ ਦੀ ਸੇਵਾ ਲੈ ਕੇ। ਤੇ ਬਾਈ ਹੁਣੀ ਕਹਿੰਦੇ ਕਿ ਆਜੋ, ਨਾਲੇ ਵੀਡੀਓ ਕਰਾਂਗੇ ਤੇ ਨਾਲੇ ਇਹਨਾਂ ਨੇ ਪਾਈ ਹੈ ਜੀ ਪੱਠਿਆਂ ਦੇ ਵਿੱਚ ਸੇਵਾ। ਸੋ ਪ੍ਰਮਾਤਮਾ ਇਹਨਾਂ ਦੀ ਸੇਵਾ ਲੇਖੇ ਲਾਵੇ ਤੇ ਬਾਕੀ ਸਾਰਾ ਹੀ ਪੰਜਾਬ ਵੱਧ ਚੜ੍ਹ ਕੇ ਮਦਦ ਕਰ ਰਿਹਾ ਹੈ ਜੀ, ਜੋ ਵੀ ਏਰੀਆ ਆਪਣਾ ਹੜ੍ਹਾਂ ਦੀ ਮਾਰ ਦੇ ਵਿੱਚ ਆ। ਸੋ ਵੀਡੀਓ ਕਰਦੇ ਹਾਂ ਜੀ ਸ਼ੁਰੂ, ਤੇ ਬਾਈ ਹੁਣਾਂ ਕੋਲੇ ਖੜੇ ਆ ਜੀ ਟਰੈਕਟਰ, ਤੇ ਜਾਣਦੇ ਆ ਟਰੈਕਟਰਾਂ ਦੇ ਰੇਟ ਤੇ ਮਾਡਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ।
ਠੀਕ ਆ ਜੀ। ਤੇ ਬਾਈ ਜੀ, ਜਿਹੜੇ ਹੜ੍ਹ ਆਏ ਹੋਏ ਆਪਣੇ ਪੰਜਾਬ ਦੇ ਵਿੱਚ, ਸੋ ਉਹਨਾਂ ਬਾਰੇ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ?
ਹਾਂਜੀ, ਬਹੁਤ ਨੁਕਸਾਨ ਹੋਇਆ ਜੀ ਜ਼ਿਮੀਂਦਾਰ ਭਰਾਵਾਂ ਦਾ।
ਹਾਂਜੀ।
ਉਹਦਾ ਬਹੁਤ ਵੱਡਾ ਘਾਟਾ ਹੈ ਸਾਡੇ ਪੰਜਾਬ ਨੂੰ।
ਹਾਂਜੀ।
ਰੱਬ ਨੂੰ ਆਹੀ ਆਸ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਹੁਣ ਹੋਰ ਮੀਂਹ ਨਾ ਆਵੇ।
ਠੀਕ ਆ ਜੀ।
ਅੱਜ ਵੀ ਮੀਂਹ ਬਹੁਤ ਆਇਆ ਹੈ।
ਹਾਂਜੀ, ਆ ਹੁਣੇ ਹੁਣੇ ਮੀਂਹ ਪੈ ਕੇ ਹਟਿਆ ਜੀ।
ਹਾਂ, ਹੁਣੇ ਹੁਣੇ ਬਹੁਤ ਮੀਂਹ ਆਇਆ ਹੈ।
ਹਾਂਜੀ।
ਮੌਸਮ ਸਾਫ਼ ਰਵੇ ਤਾਂ ਹੀ ਬਚਾਂਗੇ ਜੀ।
ਹਾਂਜੀ, ਸਹੀ ਗੱਲ ਆ ਜੀ, ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਕਿੱਤਾ, ਕੋਈ ਵੀ ਕੰਮ ਆ ਹਨਾ, ਖੇਤੀਬਾੜੀ ਨਾਲ ਜੁੜਿਆ ਹੋਇਆ ਜੀ।
ਹਾਂਜੀ ਹਾਂਜੀ, ਸਾਰਾ ਖੇਤੀਬਾੜੀ ਖੇਤੀ ਤੇ ਹੀ ਹੈ ਸਾਰਾ।
ਹਾਂਜੀ,
ਬਹੁਤ ਵੱਡਾ ਨੁਕਸਾਨ ਹੈ ਜੀ ਪੰਜਾਬ ਦਾ ਇਹਨੂੰ।
ਹਾਂਜੀ। ਤੇ ਅੱਜ ਦੀ ਵੀਡੀਓ ਕਰਦੇ ਹਾਂ ਜੀ ਆਪਾਂ ਸ਼ੁਰੂ। ਤੇ ਇਹ ਇੱਧਰ ਬਾਈ ਜੀ, ਪਹਿਲਾਂ ਇਸ ਟਰੈਕਟਰ ਤੋਂ ਆਪਾਂ ਸ਼ੁਰੂ ਕਰਦੇ ਹਾਂ।
ਹਾਂਜੀ, ਆ 2008 ਮਾਡਲ ਹੈ ਜੀ, HMT 40 ਬਾਈ, ਸਾਰਾ ਓਰੀਜਨਲ ਟਰੈਕਟਰ ਹੈ,
ਦੱਸੋ ਜੀ ਇਹਦੇ ਬਾਰੇ। 40 ਬਾਈ ਹੈ, ਠੀਕ ਹੈ ਜੀ। ਠੀਕ ਹੈ ਜੀ।
8 ਮਾਡਲ ਹੈ। ਆ ਟਰੈਕਟਰ ਜੀ 1,75,000 ਦਾ ਦੇ ਦਿਆਂਗੇ।
1,75,000 ਰੁਪਏ ਦਾ ਟਰੈਕਟਰ ਮਿਲ ਜੂਗਾ ਦੋਸਤੋ।
ਹਾਂਜੀ,
ਇਹ 13/628 ਦੇ ਟਾਇਰਾਂ ਦੇ ਵਿੱਚ ਆ ਤੇ ਰੰਗ ਪੇਂਟ, ਇਹ ਰੰਗ ਦਾ ਸਾਰਾ ਓਰੀਜਨਲ ਹੀ।
ਸਾਰਾ ਸਾਰਾ ਓਰੀਜਨਲ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ, ਇੰਜਨ ਗੇਅਰ ਦਾ ਜਮਾ ਸਹੀ ਹੈ ਟਰੈਕਟਰ।
ਠੀਕ ਆ ਜੀ, ਠੀਕ ਆ ਜੀ। ਨੰਬਰ ਕਿੱਥੋਂ ਦਾ ਜੀ? ਰਾਜਸਥਾਨ।
ਰਾਜਸਥਾਨ ਨੰਬਰ ਹੈ ਜੀ।
ਠੀਕ ਆ ਜੀ, ਰਾਜਸਥਾਨ ਨੰਬਰ ਆ ਜੀ।
ਹਾਂਜੀ,
ਤੇ ਇਹਦੇ ਤੋਂ ਅਗਲਾ ਆ ਗਿਆ ਜੀ ਸੋਨਾਲੀਕਾ।
ਆ ਸੋਨਾਲੀਕਾ 42 ਹੈ ਜੀ, 45 ਹਾਰਸ ਪਾਵਰ ਹੈ।
ਹਾਂਜੀ, ਠੀਕ ਆ,
ਆ 2009 ਮਾਡਲ ਹੈ।
ਠੀਕ ਆ ਜੀ,
ਆ ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਆ।
ਆ 1,90,000 ਦਾ ਦੇ ਦਾਂਗੇ।
1,90,000 ਰੁਪਏ ਦਾ ਟਰੈਕਟਰ ਮਿਲ ਜੂਗਾ ਜੀ।
ਹਾਂਜੀ
ਬਈ ਇੱਕ ਗੱਲ ਆ ਵੀ ਜਿਵੇਂ ਹੁਣ ਪਾਣੀ ਜਿਹੜੇ ਏਰੀਏ 'ਚ ਆਇਆ ਹੋਇਆ ਹਨਾ ਜੀ, ਤੇ ਉਧਰ ਹੁਣ ਆਪਾਂ ਨੂੰ ਪਾਣੀ ਸੁੱਕਣ ਤੋਂ ਬਾਅਦ ਜ਼ਰੂਰਤ ਪਊਗੀ ਟਰੈਕਟਰਾਂ ਦੀ।
ਹਾਂਜੀ ਹਾਂਜੀ ਹਾਂਜੀ
ਸੋ ਜੇ ਉਸ ਏਰੀਏ ਦੇ ਵਿੱਚੋਂ ਕੋਈ ਭਰਾ ਟਰੈਕਟਰ ਲੈਣ ਆਉਂਦਾ, ਉਹਦੇ ਵਾਸਤੇ ਕੋਈ ਸਪੈਸ਼ਲ ਛੋਟ?
ਹਾਂਜੀ ਹਾਂਜੀ, ਉਹਨਾਂ ਨੂੰ ਆਪਾਂ ਜੀ 15,000 ਰੁਪਏ ਡਿਸਕਾਊਂਟ ਕਰਕੇ ਦੇਵਾਂਗੇ।
ਠੀਕ ਆ ਜੀ, ਵੀ ਜੋ ਮੁੱਲ ਹੈਗਾ।
ਹਾਂਜੀ, ਹਾਂ, ਉਸ ਤੋਂ 15,000 ਘਟਾ ਦਿਆਂਗੇ।
ਠੀਕ ਆ ਜੀ, ਚਲੋ ਬਹੁਤ ਵਧੀਆ ਜੀ, ਕਿਉਂਕਿ ਸਾਥ ਜ਼ਰੂਰੀ ਆ ਹੁਣ ਸਾਰਿਆਂ ਨੂੰ ਇੱਕ ਦੂਜੇ ਦਾ।
ਸੋ ਉਸ ਤੋਂ ਅਗਲਾ ਖੜਾ ਜੀ ਮੈਸੀ।
ਆ ਹੈ ਜੀ 2000 ਮਾਡਲ।
ਠੀਕ ਆ ਜੀ।
ਮੈਸੀ DI ਹੈ।
ਠੀਕ ਆ।
1035।
ਹਾਂਜੀ।
ਮਗਰਲੇ ਟਾਇਰ ਦੇ 70 ਪੈਸੇ ਹੈ, ਅਗਲੇ 40 45 ਪੈਸੇ ਹੈ।
ਠੀਕ ਆ ਜੀ।
ਆ ਇੰਜਨ ਗੇਅਰ ਦਾ ਜਮਾ ਸਹੀ ਟਰੈਕਟਰ ਹੈ ਜੀ।
ਠੀਕ ਆ ਜੀ।
ਆ 1,75,000 ਦਾ ਦੇ ਦਿਆਂਗੇ ਜੀ।
1,75,000 ਰੁਪਏ ਦਾ।
ਹਾਂਜੀ, ਮੈਸੀ DI ਹੈ।
ਠੀਕ ਆ ਜੀ। ਇਹਦੇ ਨਾਲ ਅੱਗੇ ਖੜਾ ਜੀ।
ਆ ਹੈ ਜੀ HMT 35 ਬਾਈ।
ਹਾਂਜੀ।
ਆ ਹੈ ਜੀ 2012 ਮਾਡਲ।
ਠੀਕ ਹੈ ਜੀ, 2012 ਮਾਡਲ।
ਹਾਂਜੀ, ਇਹਦੇ ਮਗਰਲੇ ਟਾਇਰ ਹੈਗੇ 60 ਪੈਸੇ।
ਹਾਂਜੀ।
ਅਗਲੇ ਟਾਇਰ ਹੈ 40 ਪੈਸੇ।
ਹਾਂਜੀ।
ਇੰਜਨ ਗੇਅਰ ਦਾ ਜਮਾ ਸਹੀ ਹੈ।
ਠੀਕ ਹੈ ਜੀ।
ਆ 1,85,000 ਦਾ ਦੇ ਦਿਆਂਗੇ।
1,85,000 ਦਾ। ਇਹ ਤਾਂ ਨਾਮ ਵੀ ਹੋ ਜਾਊਗਾ ਜੀ?
ਹਾਂਜੀ, ਨਾਮ ਹੋ ਜਾਊਗਾ, 12 ਮਾਡਲ ਦਾ।
ਠੀਕ ਹੈ ਜੀ। ਹਾਂਜੀ, ਨੰਬਰ ਇਹ ਵੀ ਰਾਜਸਥਾਨੀ ਹੈ ਜੀ?
ਹਾਂਜੀ, ਆਹ ਰਾਜਸਥਾਨ ਨੰਬਰ ਹੈ।
ਠੀਕ ਆ ਜੀ। ਤੇ ਹੁਣ ਅੱਜ ਉਧਰਲੇ ਅਗਲੀ ਸਿਰੋਂ ਸ਼ੁਰੂ ਕਰਦੇ ਹਾਂ।
ਹਾਂਜੀ।
ਲਓ ਜੀ, ਅਗਲੇ ਬੰਨੇ ਇੱਧਰ ਖੜਾ ਹੋਇਆ ਜੀ ਏਸ 450।
ਆ ਹੈ ਜੀ 2011 ਮਾਡਲ।
ਠੀਕ ਆ ਜੀ।
ਆਹ ਸਾਰਾ ਓਰੀਜਨਲ ਟਰੈਕਟਰ ਹੈ, ਇੰਜਨ ਗੇਅਰ ਦਾ ਜਮਾ ਸਹੀ ਹੈ।
ਓਕੇ ਜੀ।
ਅਗਲੇ ਟਾਇਰ ਇਹਦੇ 80 ਪੈਸੇ ਹੈ, ਮਗਰਲੇ 40 45 ਪੈਸੇ ਪੱਕੇ ਟਾਇਰ ਹੈ।
ਠੀਕ ਆ ਜੀ।
ਆ ਦੇ ਦਿਆਂਗੇ ਜੀ 1,60,000 ਦਾ।
1,60,000 ਰੁਪਏ ਦਾ।
2011 ਮਾਡਲ।
2011 ਮਾਡਲ ਟਰੈਕਟਰ ਹੈ ਜੀ। ਹਾਂਜੀ।
450 ਹੈ ਜੀ, ਬਹੁਤ ਚੰਗਾ ਟਰੈਕਟਰ ਹੈ।
ਠੀਕ ਹੈ ਜੀ।
ਆ ਫਾਰਮ 60 ਹੈ ਜੀ, 98 ਮਾਡਲ।
ਹਾਂਜੀ।
ਆ ਹਰਿਆਣਾ ਨੰਬਰ ਹੈ, ਟਰੈਕਟਰ ਸਾਰਾ ਓਰੀਜਨਲ ਹੈ, ਇੰਜਨ ਗੇਅਰ ਦਾ ਜਮਾ ਓਕੇ ਹੈ।
ਠੀਕ ਹੈ ਜੀ।
ਡਬਲ ਕਲਚ ਹੈ।
ਡਬਲ ਕਲਚ ਆ।
ਹਾਂਜੀ। ਆ 1,35,000 ਦਾ ਦੇ ਦਿਆਂਗੇ।
ਹਾਂਜੀ। 1,35,000 ਦਾ। ਮਾਡਲ ਕਿੰਨਾ ਦੱਸਿਆ ਜੀ?
ਆ 98 ਜੀ।
98 ਮਾਡਲ, 1,35,000 ਰੁਪਏ ਦਾ ਟਰੈਕਟਰ ਹੈ ਜੀ, ਡਬਲ ਕਲਚ ਆ। ਬਾਕੀ ਹਾਂਜੀ, ਇੰਜਨ ਗੇਅਰ ਦਾ ਓਕੇ ਆ।
ਇੰਜਨ ਗੇਅਰ ਦਾ ਜਮਾ ਓਕੇ ਹੈ।
ਬਾਕੀ ਜਦੋਂ ਵੀ ਤੁਸੀਂ ਆਉਣਾ ਹੈ, ਆਪਦੀ ਤਸੱਲੀ ਤੇ ਲੈ ਕੇ ਜਾਣਾ, ਠੀਕ ਹੈ ਨਾ ਜੀ?
ਹਾਂਜੀ।
ਹਾਂ, ਅੱਗੇ ਆ ਗਿਆ ਜੀ ਸਵਰਾਜ 855 5 ਸਟਾਰ ਦੇ ਵਿੱਚ।
ਆ 2021 ਮਾਡਲ ਹੈ ਜੀ।
ਠੀਕ ਹੈ ਜੀ।
21 ਮਾਡਲ ਹੈ।
ਹਾਂਜੀ।
ਆਹ ਟਰੈਕਟਰ ਨਵਾਂ ਟਰੈਕਟਰ ਜਮਾ।
ਹਾਂਜੀ, ਬਹੁਤ ਵਧੀਆ।
ਨਾਲ ਦੇ ਇਹਦੇ 60 ਪੈਸੇ ਟਾਇਰ ਹੈ।
ਹਾਂਜੀ।
ਆ 6,35,000 ਦੇ ਦੇ ਦਿਆਂਗੇ ਜੀ, 16 ਦੇ ਟਾਇਰਾਂ ਵਾਲਾ ਹੈ।
6,35,000 ਦਾ।
ਹਾਂਜੀ।
ਹਾਂਜੀ, ਦੱਸੇ ਗਏ ਰੇਟ ਚੋਂ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ?
ਹਾਂ, ਮੌਕੇ ਦਾ ਜੀ ਕੋਈ 5-4 ਹਜ਼ਾਰ ਕਰ ਦਿਆਂਗੇ।
ਠੀਕ ਹੈ ਜੀ। ਤੇ ਲੋਨ ਵਗੈਰਾ ਕਰਵਾ ਕੇ ਦਿੰਦੇ ਹੋ ਜਾਂ?
ਹਾਂ, ਸਾਰਾ ਹੋ ਜਾਊਗਾ।
ਓਕੇ ਜੀ, ਓਕੇ। ਤੇ ਅੱਗੇ ਆ ਗਿਆ ਜੀ ਮਹਿੰਦਰਾ।
ਆ ਮਹਿੰਦਰਾ ਜੀ 475, 2012 ਮਾਡਲ।
ਠੀਕ ਹੈ ਜੀ।
ਇਹਦੇ ਮਗਰਲੇ ਟਾਇਰ 60 70 ਪੈਸੇ ਹੈ।
ਹਾਂਜੀ।
ਅਗਲੇ ਨਵੇਂ ਹੈ।
ਠੀਕ ਹੈ ਜੀ।
ਆ ਇੰਜਨ ਗੇਅਰ ਦਾ ਜਮਾ ਸਹੀ ਹੈ ਜੀ।
ਓਕੇ ਜੀ।
ਆ ਦੇ ਦਿਆਂਗੇ ਆਪਾਂ 2,60,000 ਦਾ।
2,60,000 ਰੁਪਏ ਦਾ ਮਹਿੰਦਰਾ 475 ਟਰੈਕਟਰ ਮਿਲ ਜੂਗਾ ਜੀ।
ਅੱਗੇ ਮੈਸੀ ਹੈ ਜੀ 245।
ਹਾਂਜੀ।
ਆ ਡਬਲ ਕਲਚ, ਡਿਸ ਬ੍ਰੇਕ।
ਠੀਕ ਠੀਕ ਹੈ ਜੀ।
ਮਗਰਲੇ ਟਾਇਰ ਇਹਦੇ 60 70 ਪੈਸੇ ਹੈ MRF ਦੇ।
ਹਾਂਜੀ।
ਅਗਲੇ 40 45 ਪੈਸੇ ਹੈ।
ਠੀਕ ਹੈ ਜੀ।
ਇੰਜਨ ਗੇਅਰ ਦਾ ਜਮਾ ਸਹੀ ਹੈ ਜੀ।
ਹਾਂਜੀ।
ਆ 1,75,000 ਦਾ ਦੇ ਦਿਆਂਗੇ।
1,75,000 ਰੁਪਏ ਦਾ ਮੈਸੀ ਮਿਲ ਜੂਗਾ ਜੀ 245।
ਅੱਗੇ ਖੜਾ ਜੀ ਅਰਜਨ।
605 DI ਹੈ ਜੀ ਆ, 60 ਹਾਰਸ ਪਾਵਰ।
ਹਾਂਜੀ।
16 ਦੇ ਟਾਇਰਾਂ 'ਚ।
ਠੀਕ ਆ ਜੀ।
ਮਗਰਲੇ ਟਾਇਰ 80-90 ਪੈਸੇ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਆ।
ਫਾਈਬਰ ਵਾਲੀ ਛਤਰੀ ਲੱਗੀ ਹੈ, ਜਮਾ ਟਰੈਕਟਰ ਨਵਾਂ ਹੈ।
ਹਾਂਜੀ।
ਆਹ ਟਰੈਕਟਰ ਦੇ ਦਾਂਗੇ ਜੀ 5 ਲੱਖ ਦਾ।
5 ਲੱਖ ਰੁਪਏ ਦਾ ਅਰਜਨ ਨੋਵੋ ਮਿਲ ਜੂਗਾ ਜੀ। ਤੇ ਇਹਦੇ ਨੰਬਰ ਕਿੱਥੋਂ ਦਾ ਜੀ?
ਆਹ ਰਾਜਸਥਾਨ ਨੰਬਰ ਹੈ ਜੀ।
ਅੱਛਾ ਜੀ, ਰਾਜਸਥਾਨ ਨੰਬਰ ਆ, ਸਿੱਧਾ ਹੀ ਟਰਾਂਸਫਰ ਹੋ ਜੂਗਾ ਇਹ ਤਾਂ?
ਹਾਂ, ਸਿੱਧੇ ਹੀ ਹੋ ਜਾਂਦੇ ਹੈ ਜੀ।
ਠੀਕ ਆ ਜੀ, ਜੇ ਕੋਈ ਵੀਰ ਪੰਜਾਬ ਦੇ ਵਿੱਚ ਲੈਣਾ ਚਾਹੁੰਦਾ।
ਗੰਗਾਨਗਰੋਂ ਸਿੱਧੇ ਹੋ ਜਾਂਦੇ ਹੈ, ਲੋਨ ਫਾਈਨੈਂਸ ਲੋਕਲ ਹੋ ਜਾਊਗਾ, ਜਿੱਥੋਂ ਮਰਜ਼ੀ ਕਰਾਓ।
ਠੀਕ ਆ ਜੀ। ਤੇ ਕੰਡੀਸ਼ਨ ਤੁਸੀਂ ਇਹਦੇ ਉੱਤੇ ਕੈਬਨ ਲੱਗਿਆ ਰਿਹਾ ਜੀ ਪਹਿਲਾਂ?
ਹਾਂ, ਪਹਿਲਾਂ ਇਹਦੇ ਉੱਤੇ ਕੈਬਨ ਕੰਪਨੀ ਦਾ ਨਾਲ ਆਇਆ ਸੀ, ਹੁਣ ਆ ਛਤਰੀ ਲੱਗੀ ਹੈ।
ਹਾਂ, ਕੰਪਨੀ ਫਿਟਡ ਕੈਬਨ ਆਇਆ ਸੀ। ਹਾਂਜੀ, ਠੀਕ ਆ ਜੀ।
ਹਾਂਜੀ।
ਓਕੇ, ਤੇ ਚਲੋ ਬਾਅਦ ਚ ਕਿਸੇ ਨੇ ਛਤਰੀ ਲਵਾਤੀ ਹਨਾ, ਚਲੋ ਕੋਈ ਗੱਲ ਨਹੀਂ।
ਹਾਂਜੀ,
ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਜੀ।
ਉਹ ਸਾਰਾ ਓਰੀਜਨਲ ਹੈ ਜੀ।
ਠੀਕ ਆ। ਅੱਗੇ ਆ ਗਿਆ ਜੀ ਸੋਨਾਲੀਕਾ।
ਆ ਵੱਡਾ 60 ਹੈ ਜੀ, 4 ਸਿਲੰਡਰ।
ਹਾਂਜੀ।
ਆਹ ਟਰੈਕਟਰ ਹਨੂੰਮਾਨਗੜ੍ਹ ਦਾ ਨੰਬਰ ਹੈ ਤੇ ਇੰਜਨ ਗੇਅਰ ਦਾ ਨਵਾਂ ਹੈ ਜੀ।
ਠੀਕ ਆ ਜੀ। ਹਾਂਜੀ।
ਤੇ ਮਗਰਲੇ ਟਾਇਰ ਦੇ ਅੱਧੇ ਹੈ, ਚਾਰੋਂ ਟਾਇਰ ਅੱਧੇ ਟਾਇਰ ਹੈ।
ਠੀਕ ਆ ਜੀ।
ਆ 3,10,000 ਦਾ ਦੇ ਦਿਆਂਗੇ।
3,10,000 ਰੁਪਏ ਦਾ ਸੋਨਾਲੀਕਾ 60 RX। ਬਾਕੀ ਟਰੈਕਟਰ ਚੈੱਕ ਕਰੋ ਜੀ, ਤੇ ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਪੂਰੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਫੋਨ ਕਰੋ।
ਹਾਂਜੀ। ਆ ਇੰਡੋ ਫਾਰਮ 2021 ਮਾਡਲ ਹੈ ਜੀ।
ਹਾਂਜੀ।
ਇਹਦੇ ਨਾਲ ਦੇ 70 ਪੈਸੇ ਟਾਇਰ ਹੈ।
ਠੀਕ ਆ ਜੀ।
ਡਬਲ ਕਲਚ ਹੈ, ਤੇਲ ਬ੍ਰੇਕ ਹੈ।
ਹਾਂਜੀ। ਠੀਕ ਆ।
22-2300 ਘੰਟੇ ਜੀ ਇੰਜਨ ਚੱਲਿਆ ਹੈ।
ਠੀਕ ਆ ਜੀ।
ਆ 3.5 ਦਾ ਦੇ ਦਿਆਂਗੇ ਜੀ।
3.5 ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ। ਜੇ ਕਿਸੇ ਭਰਾ ਨੇ, ਛੋਟਾ ਜ਼ਿਮੀਂਦਾਰ ਆ, ਛੋਟੀ ਕਿਸਾਨੀ ਕਰਦਾ ਹੈ, ਤਾਂ ਬਹੁਤ ਵਧੀਆ ਟਰੈਕਟਰ।
ਬਹੁਤ ਚੰਗਾ ਟਰੈਕਟਰ ਹੈ, 42 ਹਾਰਸ ਪਾਵਰ ਹੁੰਦਾ ਹੈ।
ਇਹ ਡਬਲ ਕਲੱਚ ਦੇ ਵਿੱਚ ਹੀ ਹੈ ਜੀ, ਹਨਾ?
ਹਾਂਜੀ, ਡਬਲ ਕਲਚ ਹੈ।
ਹਾਂ, ਸਾਰਾ ਕੰਮ ਹੀ ਦਊਗਾ ਜੀ ਖੇਤੀਬਾੜੀ ਦਾ। ਤੇ ਇਹਦੇ ਨਾਲ ਅੱਗੇ ਆ ਜਾਂਦਾ ਜੀ ਨਿਊ ਹਾਲੈਂਡ 3630।
ਆਹ ਹੈਗਾ ਜੀ 55 HP ਵਾਲਾ, 16 ਦਾ ਟੇਰਾ, ਸਾਰਾ ਜੈਨੂਇਨ ਟਰੈਕਟਰ ਹੈ।
ਹਾਂਜੀ। ਹਾਂਜੀ।
ਇੰਜਨ ਗੇਅਰ ਦਾ ਬਹੁਤ ਨਵਾਂ ਹੈ।
ਠੀਕ ਹੈ ਜੀ।
ਲੋਕਲ ਤੇ ਗੰਗਾਨਗਰ ਦਾ ਹੀ ਨੰਬਰ ਹੈ।
ਹਾਂਜੀ।
ਆਹ ਟਰੈਕਟਰ ਦੇ ਦਿਆਂਗੇ ਜੀ ਆਪਾਂ 2.25 ਲੱਖ ਰੁਪਈਆ ਦਾ।
2.25 ਲੱਖ ਰੁਪਏ ਦਾ। ਮਾਡਲ ਕਿੰਨਾ ਦੱਸਿਆ ਜੀ?
ਆਹ 2004 ਮਾਡਲ ਹੈ ਜੀ।
2004 ਮਾਡਲ, ਠੀਕ ਹੈ ਜੀ।
ਡੀਜ਼ਲ ਖਰਚਾ ਬਹੁਤ ਘੱਟ ਹੁੰਦਾ ਇਸ ਟਰੈਕਟਰ ਦਾ ਤੇ ਟਰੈਕਟਰ ਇੰਜਨ ਗੇਅਰ ਦਾ ਜਮਾ ਨਵਾਂ ਹੈ।
ਹਾਂਜੀ। ਠੀਕ ਆ ਜੀ। ਸੈਂਟਰ ਗੇਅਰ ਦੇ ਵਿੱਚ ਆ ਗਏ।
ਹਾਂਜੀ।
ਅੱਗੇ ਆ ਗਿਆ ਜੀ ਆਈਸ਼ਰ ਚ। ਹਾਂਜੀ।
485 ਆਈਸ਼ਰ ਜੀ। ਆ 2012 ਮਾਡਲ ਹੈ ਜੀ, ਟਾਇਰ ਇਹਦੇ ਨਵੇਂ ਚਾਰੋਂ, ਡਬਲ ਕਲਚ ਹੈ।
ਠੀਕ ਆ ਜੀ। ਠੀਕ ਆ।
ਆਹ ਟਰੈਕਟਰ ਬਹੁਤ ਨਵਾਂ ਹੈ ਜੀ। ਆਹ ਦੇ ਦਿਆਂਗੇ ਆਪਾਂ ਜੀ 2,90,000 ਦਾ।
ਠੀਕ ਆ ਜੀ, 2,90,000 ਦਾ ਆਈਸ਼ਰ 485 ਟਰੈਕਟਰ। ਕੋਈ ਪਾਣੀ ਦਾ ਝੰਜਟ ਨਹੀਂ, ਕੋਈ ਕੁਛ ਨਹੀਂ।
ਚਾਰੋਂ ਟਾਇਰ ਨਵੇਂ ਜਮਾ।
ਹਾਂਜੀ।
ਹੋਰ 265 ਖੜਾ ਆਪਣੇ ਕੋਲ, ਉਹ 98 ਮਾਡਲ ਉਧਰ, ਉਹ ਦੇ ਦਿਆਂਗੇ ਜੀ 1,20,000 ਦਾ।
ਠੀਕ ਆ ਜੀ। ਠੀਕ ਆ। 98 ਮਾਡਲ 265, 1,20,000 ਰੁਪਏ ਦਾ ਮਿਲ ਜੂਗਾ।
ਹੋਰ ਆਈਸਰ 333 ਖੜਾ ਹੈ, 2007 ਮਾਡਲ, ਉਹ ਵੀ ਬਹੁਤ ਸੋਹਣਾ ਟਰੈਕਟਰ, ਨਵੇਂ ਟਾਇਰ ਹੈ, ਉਹ 1,60,000 ਦਾ ਦੇ ਦਿਆਂਗੇ।
ਹਾਂਜੀ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਇੱਕ ਆਈਸਰ 368 ਖੜਾ ਹੈ ਜੀ, 2013 ਮਾਡਲ, ਉਹ ਸਾਰਾ ਓਰੀਜਨਲ ਟਰੈਕਟਰ ਹੈ, 80-90 ਪੈਸੇ ਟਾਇਰ ਹੈ, ਉਹ ਆਪਾਂ ਜੀ 2,40,000 ਦਾ ਦੇ ਦਿਆਂਗੇ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਹੋਰ 265 ਖੜਾ, 96 ਮਾਡਲ ਹੈ।
ਹਾਂਜੀ।
ਉਹ 1,15,000 ਦਾ ਦੇ ਦਿਆਂਗੇ ਜੀ।
ਠੀਕ ਹੈ ਜੀ।
ਇੱਕ 485 ਆਈਸਰ ਖੜਾ ਜੀ, 2002-3 ਮਾਡਲ ਹੈ। ਉਹ ਇੰਜਨ ਗੇਅਰ ਦਾ ਸਹੀ, ਅੱਧੇ ਟਾਇਰ ਹੈ।
ਠੀਕ ਹੈ ਜੀ। ਹਾਂਜੀ।
1,35,000 ਦਾ ਦੇ ਦਿਆਂਗੇ।
ਠੀਕ ਹੈ ਜੀ।
ਹੋਰ ਟਰੈਕਟਰ ਖੜੇ ਹੈ, ਕੋਈ ਭਰਾ ਲੈਣਾ ਚਾਹੁੰਦਾ ਸੰਪਰਕ ਕਰਕੇ।
ਹਾਂਜੀ, ਸੰਪਰਕ ਕਰ ਲੈ, ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ।
ਹਾਂਜੀ।
ਤੇ ਇੱਕ ਵਾਰੀ ਆਪਣਾ ਐਡਰੈਸ ਕਨਫਰਮ ਕਰਾ ਦਿਓ ਜੀ।
ਆਪਣਾ ਜੀ ਅਬੋਹਰ ਸੀਤੋ ਬਾਈਪਾਸ ਜੌਨ ਡੀਅਰ ਕੰਪਨੀ ਦੇ ਨਾਲ ਹੈ ਜੀ।
ਹਾਂਜੀ।
ਪ੍ਰਗਤੀ ਟਰੈਕਟਰ ਦੇ ਨਾਮ ਤੇ।
ਠੀਕ ਹੈ ਜੀ।
ਨੰਬਰ ਹੈ 9464428829।
ਠੀਕ ਹੈ ਜੀ। ਤੇ ਇੱਕ ਜਿਵੇਂ ਆਪਾਂ ਟਰੈਕਟਰ ਤੇ ਕਿਸੇ ਭਰਾ ਨੇ ਲੋਨ ਕਰਾਉਣਾ ਤੇ ਪਾਸਿਓਂ ਆਇਆ?
ਹਾਂ, ਇੱਥੋਂ ਲੋਕਲ ਹੋ ਜਾਊਗਾ, ਜਿੱਥੋਂ ਮਰਜ਼ੀ ਕਰਾਓ।
ਤੇ ਟਰੈਕਟਰ ਦੀ ਡਿਲੀਵਰੀ ਕਦੋਂ ਦਿੰਦੇ ਹੋ ਫਿਰ ਤੁਸੀਂ?
ਟਰੈਕਟਰ ਦੀ ਜਦੋਂ ਫਾਈਲ ਪਾਸ ਹੋ ਜਾਂਦੀ ਹੈ, ਆਪਣਾ ਲੋਨ ਪਾਸ ਹੋ ਗਿਆ, ਉਦੋਂ ਟਰੈਕਟਰ ਦੇ ਦਿਆਂਗੇ ਜੀ।
ਠੀਕ ਆ। ਠੀਕ, ਵੀ 2-3 ਦਿਨ ਦਾ ਟਾਈਮ ਜਿਹੜਾ ਲੱਗਦਾ।
ਹਾਂ, ਦੋ ਤਿੰਨ ਦਿਨਾਂ ਦਾ ਲੱਗਦਾ ਜੀ।
ਠੀਕ ਆ ਜੀ। ਸੋ ਕਈ ਵਾਰੀ ਭਰਾ ਨੇ ਦੂਰੋਂ ਆਉਣਾ ਹੁੰਦਾ ਹਨਾ, ਫਿਰ ਇਹ ਚੀਜ਼ ਦਾ ਪਤਾ ਹੋਣਾ ਜ਼ਰੂਰੀ ਹੈ ਜੀ।
ਹਾਂ ਹਾਂ, ਕੋਈ ਦਿੱਕਤ ਨਹੀਂ। ਜਦੋਂ ਮੰਨ ਲਿਓ ਆਪਣੇ ਲੋਕਲ ਜਿੱਥੋਂ ਆਪਾਂ ਗੰਗਨਗਰੋਂ ਆਰਸੀ ਨਾਮ ਹੋ ਜਾਂਦੀ ਹੈ ਤੇ 2-3 ਦਿਨਾਂ ਦੇ ਵਿੱਚ ਲੋਨ ਵਾਲਾ ਕੰਮ ਹੋ ਜਾਂਦਾ ਹੈ।
ਹਾਂਜੀ। ਬਸ ਠੀਕ ਆ ਜੀ। ਸੋ ਦੋਸਤੋ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ। ਧੰਨਵਾਦ।